ਹਾਂਜੀ ਸਰ, ਅੱਜ ਕੀ ਮਸਲਾ ਜਿਹੜਾ ਬੱਸ ਦੇ ਕੰਡਕਟਰ ਨੂੰ ਤੇ ਡਰਾਈਵਰ ਨੂੰ ਕੁੱਟਿਆ ਗਿਆ ਹੈ?
ਇਹ ਨਾ ਸਾਨੂੰ ਥਾਣੇ ਇਤਲਾਹ ਮਿਲੀ ਕਿ ਟਵਾਣਾ ਰੋਡ ਤੇ ਨਾ ਵੀ ਬਾਹਰ ਰੋਡਵੇਜ਼ ਦੀ ਬੱਸ ਦੇ ਜਿਹੜਾ ਕੰਡਕਟਰ ਡਰਾਈਵਰ ਆ ਤੇ ਉਹਨਾਂ ਨੂੰ ਕੁਝ ਜਿਹੜੇ ਸ਼ਰਾਰਤੀ ਅਨਸਰ ਕੁੱਟਮਾਰ ਉਹਨਾਂ ਦੀ ਕਰ ਰਹੇ ਆ। ਅਸੀਂ ਮੌਕੇ ਤੇ ਪੁੱਜੇ ਆ, ਜਿੱਥੇ ਅਸੀਂ ਦੋ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ। ਇੱਕ ਦਾ ਨਾਮ ਲਖਵਿੰਦਰ ਸਿੰਘ ਲੱਖਾ ਹੈਗਾ, ਇਹ ਪਹਿਲਾਂ ਵੀ ਇਹਦੇ ਤੇ ਕਾਫੀ ਪਰਚੇ ਆ, ਬਦਮਾਸ਼ੀ ਟਾਈਪ ਹੁੰਦਾ। ਤੇ ਬਾਕੀ ਜੋ ਇਹਦੇ ਬੰਦੇ ਜਿਹੜੇ ਹੈਗੇ ਉਹਨਾਂ ਦੇ ਵਾਰਸ ਆ ਗਏ ਸੀਗੇ ਮੌਕੇ ਤੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜਿਹੜੇ ਹੈਗੇ ਆ ਇੰਜਰਡ ਹੋਏ ਆ, ਜ਼ਖਮੀ ਆ, ਇਹ ਧਰਮੂ ਵਾਲੇ ਦੇ ਰਹਿਣ ਵਾਲੇ ਆ।
ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ ਉਹ?
ਉਹ ਪਿੰਡ ਟਵਾਣਾ ਕਲਾਂ ਦੇ ਰਹਿਣ ਵਾਲੇ ਆ।
ਕਿਹੋ ਜੀ ਕਾਰਵਾਈ ਹੁਣ ਤੁ- ਇਹਨਾਂ ਦੇ ਖਿਲਾਫ ਕਰੋਗੇ?
ਤੇ ਅਸੀਂ ਵੀ ਬਿਆਨ ਇਹਨਾਂ ਦੇ ਲਿਖ ਰਹੇ ਆ, ਇਹਨਾਂ ਤੋਂ ਮੁਕੱਦਮਾ ਦਰਜ ਕਰਕੇ ਬਾਕੀ ਜੋ ਡਾਕਟਰੀ ਐਮਐਲ ਐਮਐਲਆਰ ਆ ਜੂਗੀ, ਜੋ ਵੀ ਡਾਕਟਰ ਦੇ ਸੱਟਾਂ ਦਰਜ ਕਰਨਗੇ, ਜਿਹੜੇ ਨਤੀਜੇ ਦੇ ਹਿਸਾਬ ਨਾਲ ਹੋਣਗੇ, ਉਸ ਹਿਸਾਬ ਨਾਲ ਹੀ ਜੁਰਮ 'ਚ ਵਾਧਾ ਕਰਕੇ।
ਕਿੰਨੇ ਬੰਦੇ ਕਿੰਨੇ ਸੀ ਟੋਟਲ ਕੁੱਟਣ ਵਾਲੇ?
ਕੁੱਟਣ ਵਾਲੇ ਇਹਨਾਂ ਦੇ ਦੱਸਣ ਮੁਤਾਬਕ ਤਿੰਨ ਕੁ ਬਾਈ ਨੇ ਨਾਂ ਲਿਖਾਉਂਦੇ ਆ ਜੀ, ਬਾਕੀ ਪੰਦਰਾਂ ਸੋਲਾਂ ਬੰਦੇ ਆ ਜਿਹੜੇ ਅਣਪਛਾਤੇ ਸੀ, ਉਹ ਉਹਨਾਂ ਨੂੰ ਦੌਰਾਨੇ ਤਫਤੀਸ਼ ਪੁੱਛ ਗਿੱਛ ਕਰਾਂਗੇ ਵੀ ਕਿਹੜੇ ਕਿਹੜੇ ਸੀਗੇ।
ਕਿਸੇ ਸਵਾਰੀਆਂ ਨੂੰ ਵੀ ਸੱਟਾਂ ਲੱਗੀਆਂ ਨੇ ਕਿ ਇਹਨਾਂ ਨੂੰ ਕੁੱਟ
ਹਾਂਜੀ,
ਸਵਾ
ਕਿਸੇ ਸਵਾਰੀਆਂ ਨੂੰ ਵੀ ਸੱਟਾਂ ਲੱਗੀਆਂ ਨੇ ਕਿ ਇਹਨਾਂ ਨੂੰ ਡਰਾਈਵਰ ਨੂੰ ਕੁੱਟਿਆ ਗਿਆ?
ਇਹਨਾਂ ਦੱਸਣ ਮੁਤਾਬਕ ਹੈਗਾ ਵੀ ਸਵਾਰੀਆਂ ਦੇ ਵੀ ਸੱਟਾਂ ਲੱਗੀਆਂ ਸੀ, ਪਰ ਉਹ ਆਪਣੇ ਘਰਾਂ ਨੂੰ ਚਲੀਆਂ ਗਈਆਂ।
ਬੱਸ ਦੀ ਵੀ ਡਰਾਈਵਰ ਵੱਲੋਂ ਦੱਸਿਆ ਜਾ ਰਿਹਾ ਭੰਨ ਤੋੜ ਕਾਫੀ ਕੀਤੀ ਹੈ।
ਹਾਂਜੀ, ਕਿ ਉਹਨਾਂ ਦੇ ਬੱਸ ਦੇ ਵੀ ਸ਼ੀਸ਼ੇ ਵੀ ਤੋੜੇ ਆ। ਉਹ ਅਸੀਂ ਚਾਰ ਸੌ ਸਤਾਈ ਦਾ ਵਾਧਾ ਉਹ ਵੀ ਅੰਡਰ ਚਲਾਈ ਆ।
ਕੋਈ ਅਹ,
ਸਰ, ਕਿਵੇਂ ਦੇਖਦੇ ਹੋ ਚਿੱਟੇ ਦਿਨ ਸ਼ਰੇਆਮ ਗੁੰਡਾਗਰਦੀ ਹੋ ਰਹੀ ਸ਼ਹਿਰ ਦੇ ਵਿੱਚ?
ਇਹ ਲਖਵਿੰਦਰ ਸਿੰਘ ਲੱਖੇ ਤੇ ਆ, ਪਹਿਲਾਂ ਵੀ ਕਾਫੀ ਮੁਕੱਦਮੇ ਇਹਦੇ ਤੇ ਦਰਜ ਆ। ਥੋੜਾ ਜਿਹਾ ਗੁੰਡਾ ਟਾਈਪ ਹੈਗਾ, ਇਹਨੂੰ ਪਰਚੇ ਹੀ ਜੋ ਵੀ ਇਹ ਕਾਰਵਾਈ ਕਰਦਾ ਸੀ, ਇਹਦੇ ਤੇ ਮੁਕੱਦਮਾ ਦਰਜ ਕਰਦੇ ਆ। ਬਾਕੀ ਕੋਈ ਨਹੀਂ, ਛੇਤੀ ਇਹਨੂੰ ਨੱਥ ਪੈ ਜਾਊਗੀ।
ਨਹੀਂ ਕੋਈ ਹਥਿਆਰ ਵਗੈਰਾ ਮਿਲਿਆ ਇਹਨਾਂ ਕੋਲ? ਕਿਸੇ ਤਰ੍ਹਾਂ ਦੀ ਕੁੱਟਮਾਰ ਕੀਤੀ ਕਿ ਹਥਿਆਰਾਂ ਨਾਲ ਕੀਤੀ ਕਿ ਗੰਡਾਸਿਆਂ ਨਾਲ ਕਿ ਸੋਟਿਆਂ ਨਾਲ ਕੀਤੀ ਗਈ?
ਇਹ ਉਹਨਾਂ ਦਾ ਬਿਆਨਾਂ ਮੁਤਾਬਕ ਹੈ, ਦੱਸਣ ਮੁਤਾਬਕ ਹੈਗਾ ਵੀ ਇਹਨਾਂ ਕੋਲੇ ਕਾਫੀ ਗੰਡਾਸੇ ਸੀਗੇ। ਹਜੇ ਅਸੀਂ ਦੌਰਾਨੇ ਤਫਤੀਸ਼ ਕਰਾਂਗੇ ਵੀ ਕੀ ਕੀ ਚੀਜ਼ ਸਾਹਮਣੇ ਆਉਂਦੀ ਹੈ।
ਨਹੀਂ ਸਰ, ਗ੍ਰਿਫਤਾਰ ਹੋਏ ਨੇ, ਮੌਕੇ ਤੋਂ ਕੋਈ ਹਥਿਆਰ ਨਹੀਂ ਮਿਲਿਆ ਉਹਨਾਂ ਦੇ ਕੋਲੋਂ?
ਨਹੀਂ, ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਨਾਮ ਕੀ ਸਰ?
ਇਹ ਅਸੀਂ ਜਗਜੀਤ ਸਿੰਘ ਜੀ, ਥਾਣਾ ਸਿਟੀ ਜਲਾਲਾਬਾਦ।
ਠੀਕ।